ਕਿ ਦੁੱਧ ਵਾਲੀ ਬੋਤਲ ਲੈਣੀ ਆ, ਹੈਪੀ ਆਂਦਾ ਕਿ ਆਪਣਾ ਵੇਰਕਾ ਵਾਲੀ ਹੁੰਦੀ ਆ, ਆਂਦਾ ਛੇਹਰਟੇ ਵਾਲੀ ਹੋਵੇ, ਜਿਹੜੀ ਮਰਜ਼ੀ ਹੋਵੇ, ਆਪਾਂ ਬੋਤਲ ਹੀ ਲੈਣੀ ਆ।
ਆਹੋ, ਜਿਹੜੀ ਮਿਲ ਜੇ ਮੌਕੇ ਤੇ ਨਾ। ਓਏ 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 ਓਏ। ਬੜੇ ਚਿਰ ਦੀਆਂ ਕੱਕਾਂ ਮਾਂਡੇ ਖਰਾਬ ਕਰਤਾ ਮੋਟਰਸਾਈਕਲ, ਹੋਰ ਕਰਨਾ ਹੈ। ਡੈਡੀ ਕਹਿੰਦੇ ਮੇਰੇ ਨਾਲ ਕਚਹਿਰੀ ਚੱਲ, ਹੁਣ ਕੰਮ ਹੈ ਉੱਥੇ ਥੋੜਾ ਜਿਹਾ। ਹੁਣ ਮੈਂ ਤੇ ਡੈਡੀ ਕਚਹਿਰੀ ਚੱਲੇ ਆ। ਸਾਹਿਬ ਹੁਣੀ ਵਾਪਸ ਮੁੜ ਕੇ ਆ ਗਏ। ਗੱਡੀ ਦੇ ਨਾ ਬਹੁਤਾ ਬੈਕ ਸਾਈਡ ਹੀ ਘੱਟਾ ਆਉਂਦਾ ਹਨਾ, ਕਿਉਂਕਿ ਚੱਲਦੀ ਜਦੋਂ। ਜਿਵੇਂ ਲੱਲੀ ਆ ਦੌਲਤ ਰਾਮ ਪੰਸਾਰੀ ਕੋਲੋਂ ਇੱਥੋਂ, ਪੰਸਾਰੀ ਸਾਹਿਬ। ਜਵਾਇਨ ਇਹਨਾਂ ਨੇ ਧਰ ਦਿੱਤੀ ਆ। ਇਹਨੂੰ ਅੱਧਾ ਪੌਣਾ ਘੰਟਾ ਰਿੱਝਣ ਦੇਵਾਂਗੇ ਤਾਂ ਫਿਰ ਪਾਣੀ ਨਿਚੋੜ ਲੈਣਾ, ਕੱਢ ਲੈਣਾ। ਮੰਨ ਲਓ ਆਪਾਂ ਬੋਤਲ ਦੇ ਵਿੱਚ ਨਾ ਜਾਂ ਡੋਲੂ 'ਚ ਕਿਸੇ ਚੀਜ਼ 'ਚ ਭਾਂਡੇ 'ਚ ਕੱਢ ਲਾਂਗੇ ਪਾਣੀ ਇਹਦਾ, ਨਿਚੋੜ ਦਾਂਗੇ। ਇਹ ਸਵੇਰ ਨੂੰ ਫਿਰ ਖਾਲੀ ਪੇਟ ਇਹ ਪੀਵਾਂਗੇ, ਸਹੀ ਹੁੰਦਾ ਹੈ। ਮੈਂ ਨਹੀਂ, ਮਤਲਬ ਸੰਦੀਪ ਹੋਊਗੀ ਮੈਂ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਲਵਲੀ ਆਈ ਹੈ, ਉਹ ਸਾਰਾ ਸਾਡੇ ਘਰ ਦਾ ਕੰਮ ਕਰੂਗੀ। ਕਹਿੰਦੀ ਮੈਂ ਕਰ ਦਿੰਦੀ, ਮੈਂ ਆਉਣੀ ਆ। ਤੇ ਆ ਗਈ ਆ।
ਪਾਪਾ।
ਹਾਂਜੀ, ਇਹਨੇ ਨਹਾ ਲਿਆ ਹਰਗੁਣ ਨੇ?
ਨਹਾ ਲਿਆ।
ਆਏ ਨਹੀਂ, ਬੁਖੜਾ ਸਾਫ਼ ਕਰ ਲਿਆ ਕਿ ਨਹਾਤਾ ਆ?
ਨਹਾ ਲਿਆ।
ਹੈਂ, ਬੁਖੜਾ ਸਾਫ਼ ਕੀਤਾ ਕਿ ਨਹਾਤਾ? ਆਏ ਨਹੀਂ, ਨਹਾਇਆ ਹੀ ਨਹੀਂ ਕਹਿੰਦੇ। ਪਾਪਾ ਕਰਦੇ ਇੱਕ ਵਾਰੀ ਹਰਗੁਣ, ਪਾਪਾ, ਪਾਪਾ, ਮਮਾ, ਮਮਾ। ਇੱਧਰ ਦੇਖੋ, ਆਹ ਕੰਮ ਚੱਲਣ ਡਿਆ। ਖਵਾਵਾਂ ਮਿੱਟੀ ਮੈਂ? ਅੱਜ ਮੰਮੀ ਖੁਦ ਹੀ ਡੇ ਆ ਕੱਪੜੇ ਧੋਣ, ਅੱਜ ਸਾਡੇ ਕੰਮ ਵਾਲੇ ਆਏ ਨਹੀਂ।
ਕਿੰਨੀ ਵਾਰੀ ਧੋਤੇ ਈ ਓ। ਮੈਂ ਕਿਹਾ ਨਾਲੇ ਉਹਨੇ ਖਰਾਬ ਕਰ ਦੇਣੇ ਆ।
ਚਿੱਟੇ ਕੱਪੜੇ ਨਾ ਵਿੱਚੇ ਖਰਾਬ ਕਰਦੇ, ਚਿੱਟੇ ਵਿੱਚ ਨਾ ਹੋਰ ਵੀ ਕੱਪੜੇ ਪਾ ਦਿੰਦੀ ਹੈ।
ਬਹੁਤ ਖਰਾਬ ਹੋ ਗਿਆ ਜਾਮਪੁਰ ਤੇਰੇ ਵਿਆਹ ਵਾਲਾ। ਹੱਥ ਨਾਲ ਹੀ ਮਲਿਆ ਮੈਂ, ਪਹੁੰਚਿਆ ਤਾਂ ਉਦੋਂ ਕੌਫੀ ਡੋਲੀ ਨਾ। ਹਾਂ। ਉਹ ਤਾਂ ਵੀ ਸਿੱਜ ਗਿਆ ਹੱਥ ਨਾਲ।
ਦੇ ਦਿਓ ਕਿਸੇ ਨੂੰ ਨਾ ਕਿਸੇ ਨੂੰ।
ਆਪਾਂ ਘਰੇ ਵੀ ਵਧੀਆ ਸੂਟ ਪਾ ਸਕਦੇ ਨਾ।
ਕਹਿੰਦੀ ਮੈਂ ਪੌੜੀਆਂ 'ਚ ਜਾਣਾ ਹੈ ਠਾਂ। ਓਏ, ਕਹਿੰਦੀ ਇੱਧਰ ਜਾਣਾ ਪੌੜੀਆਂ ਵੱਲ।
ਪੌੜੀਆਂ 'ਚ ਨਹੀਂ ਜਾਣਾ ਕਾਕੇ ਨੇ।
ਚਲੋ, ਚਲੋ।
ਅੱਜ ਲਵਲੀ ਆਈ ਤੇ ਕਹਿੰਦੀ ਕੰਮ ਕਰਾਵਾਂਗੀ, ਪਰ ਹੁਣ ਵੇਖ ਲਓ ਕਰਾਉਣ ਨਹੀਂ ਡਈ ਇਹ। ਇਹ ਬੜੀ ਚਲਾਕ ਹੈ। ਇਹ ਹਰਗੁਣ ਅਸਲ 'ਚ ਖਿਡਾਉਣ ਲੱਗ ਪਈ ਹੁਣ।
ਬਾਏ ਹਰਗੁਣ, ਬਾਏ।
ਰਾਜੂ ਕੰਮ ਤੇ?
ਹਾਂਜੀ।
ਅੱਛਾ, ਵਧੀਆ ਵਧੀਆ। ਖਲੋਣ ਨੂੰ ਫਿਰਦੀ ਹੈ, ਤੁਰਨ ਨੂੰ ਨਾ ਕਾਹਲੀ ਪੈਂਦੀ, ਪਰ ਤੁਰਿਆ ਨਹੀਂ ਜਾਂਦਾ।
ਚਲੋ, ਚਲੋ, ਚਲੋ।
ਲੈ ਲੈ ਲੈ, ਮੈਂ ਦਿਖਾਊਂਗਾ ਵੀ।
ਉੱਥੇ ਨਾ ਆਪਣਾ ਮਿਲੇ, ਦੀਦੀ ਹੁਣੀ ਮਿਲੇ ਤੇ ਇਹਨੂੰ ਮੈਂ ਕਿਹਾ ਸਤਿ ਸ੍ਰੀ ਅਕਾਲ ਬੁਲਾ, ਤੇ ਨਮਕੀਨ ਦੇ ਵਿੱਚ ਵੜੀ ਏ ਬਸ ਵੀ ਮੈਨੂੰ ਨਮਕੀਨ ਮਿਲ ਜੇ। ਕਹਿੰਦੀ ਚੀਜੀ ਜੀ ਜੀ। ਬਸ ਜਿੰਨ ਚਿਰ ਨਮਕੀਨ ਖਾਣ ਨਹੀਂ ਨਾ ਲਿਆ, ਉਹਨੂੰ ਨਹੀਂ ਬੁਲਾਇਆ ਇਹਨੇ। ਉਦਾਂ ਪਿੱਛੋਂ ਸਾਰਿਆਂ ਨੂੰ ਬੁਲਾਊਗੀ।
ਹੁਣ ਸਾਡੇ ਦੁਕਾਨ ਤੇ ਜਾਊਗੀ ਤਾਂ ਕਹਿੰਦੀ ਚੀਜੀ।
ਆਹ ਚੀਜੀ ਕਹਿੰਦੀ ਹੈ।
ਇੰਨੇ ਸਿਖਾਇਆ ਯਾਰ ਜਿਹੜੀ।
ਹਾਂ, ਪੂਜਾ ਨੇ ਸਿਖਾਇਆ ਚੀਜੀ ਜੀ ਜੀ ਚੀਜੀ ਜੀ। ਪੂਜਾ ਦਾ ਨਾਮ ਹੀ ਬੜਾ ਸੋਹਣਾ ਦਿੰਦੀ ਹੈ। ਕਹੋ ਪੂਜਾ।
ਇਹਨੇ ਫੋਨ ਲਿਆ ਕੇ ਨਾ।
ਨਹੀਂ, ਪੂਜਾ ਪੂਜਾ। ਲੈ ਇਹ ਕੀ ਬੋਲਦੀ, ਤਾਤੇ ਮਾਤੇ ਕਰਦੀ।
ਫੁੱਲੇ।
ਕਿਆ ਦੋ?
ਮਟਰ ਕਹਿੰਦੀ ਮੈਨੂੰ ਲਿਆ ਦੇ ਤੇ ਮਟਰ ਆ ਤੇ ਆ ਕੀ ਮਟਰ ਇਹ ਕੀ ਹੈ?
ਇਹ ਫਲੀਆਂ।
ਇਹ ਫਲੀਆਂ ਆ। ਮੈਗੀ ਬਣ ਡਈ।
ਫਲੀਆਂ ਨਹੀਂ ਮੰਗਵਾਈ। ਫਲੀਆਂ ਵਾਲੇ ਚੌਲ ਬਣਾਉਣੇ ਅੱਜ।
ਉਧਰ ਮੈਗੀ ਲੱਗੀ ਹੈ ਬਣਨ। ਨਿੱਕੀ ਜਿਹੀ ਕੜਾਹੀ ਹੈ ਤੇ ਚਾਰ ਮੈਗੀਆਂ ਵਿੱਚ ਪਾ ਲਈਆਂ ਨੇ।
ਚੱਲ ਕੱਢੋ ਥੋੜੇ ਜਿਹੇ ਮਟਰ।
ਹਾਂ।
ਲਿਆ ਫੜਾ।
ਤੇ ਫਿਰ
ਡੋਂਗਾ ਕੋਈ ਜਿੱਚ ਕੱਢੀਏ।
ਅੱਜ ਸਾਲੀ ਨੂੰ ਖਵਾਏ ਜਾਣਗੇ ਲੂਣ ਵਾਲੇ ਚੌਲ ਕਿ ਮਟਰਾਂ ਵਾਲੇ ਚੌਲ ਕਹੀਦਾ ਨੂੰ।
ਫਲੀਆਂ ਵਾਲੇ ਚੌਲ।
ਇਹਨੇ ਇਹ ਕਹਿੰਦੀ ਮਟਰ ਲਿਆ ਦੇ ਬਾਜ਼ਾਰੋਂ ਤੇ ਆਹ ਤਾਂ ਫਲੀਆਂ ਤੇ ਨਹੀਂ ਮਟਰ ਹੀ ਆ। ਇਹ ਆਪਣੇ ਪਲਾਟ ਚ ਲਿਆਂਦੇ ਮਟਰ ਉਹ ਵਾਲੇ ਆ। ਇਹਨਾਂ ਵਿੱਚ ਦਾਣੇ ਬੜੇ ਮਰੇ ਮਰੇ ਜਿਹੇ ਨਿਕਲਦੇ। ਉਹਨਾਂ ਵੈਸੇ ਇਹ ਆ ਵੀ ਸਪਰੇਅ ਕੀਤੀ ਹੁੰਦੀ ਨਾ, ਤਾਂ ਕਰਕੇ ਉਹਨਾਂ 'ਚ ਜ਼ਿਆਦਾ ਨਿਕਲਦੇ। ਇਹਨਾਂ ਦੇ ਵਿੱਚ ਫਿਰ ਮਾੜੇ ਮੋਟੇ ਨਿਕਲ ਹੀ ਜਾਂਦੇ। ਚੱਲ ਇਹ ਆ ਵੀ ਆਪਣਾ ਟਾਈਮ ਸਰ ਜਾਣਾ। ਚੌਲ ਲੱਗੇ ਬਣਾਉਣ ਲੂਣ ਵਾਲੇ।
ਉਹਨਾਂ ਨੂੰ ਦਵਾਈਆਂ ਲੱਗੀਆਂ ਹੁੰਦੀਆਂ ਆ। ਇਹ ਘਰ ਦੇ ਵਧੀਆ ਹੁੰਦੇ ਆ।
ਸਹੀ ਗੱਲ।
ਕੱਲ੍ਹ
ਕੀ ਆ?
ਇੱਕ ਅੱਧੇ ਥੋੜੇ ਇੱਕ ਅੱਧੀ ਕੜਛੀ ਤੇ ਹੁਣ ਲਾ ਕਰਨੀ ਹੈ।
ਆਹੋ, ਕੋਈ ਗੱਲ ਨਹੀਂ, ਮੈਂ ਉਦੋਂ ਤੁਸੀਂ ਕਹਿ ਨਾ ਮਨਾ ਵਾ ਤਾਂ ਮੈਂ।
ਕਿ ਚੌਲ ਕਿੱਦਾਂ ਬਣ ਗਿਆ ਕੰਮ ਕਿ ਨਹੀਂ?
ਹੁਣ ਮਿਲ ਕੇ ਆ ਬੰਦੇ ਨੂੰ, ਉਹ ਜਿਹਨੂੰ ਸਿਮਰਨ ਨੇ ਕਿਹਾ ਸੀ ਉਹ ਬੰਦੇ ਨੂੰ, ਤੇ ਉਹ ਕਹਿੰਦਾ ਵੀ ਤੁਹਾਡਾ ਕੰਮ ਬਣ ਗਿਆ। ਉਹ ਫੋਟੋ ਕਾਪੀਆਂ ਉਹਨੇ ਲੈ ਲਈਆਂ। ਮੈਂ ਕਿਹਾ ਕਦੋਂ ਮਿਲਾਂ? ਕਹਿੰਦਾ ਮਿਲਣ ਦੀ ਲੋੜ ਨਹੀਂ, ਤੁਹਾਡਾ ਕੰਮ ਬਣੂ, ਹੁਣ ਮੈਂ ਤੁਹਾਨੂੰ ਮਿਲੂ।
ਉਹਨੂੰ ਕਹਿਣਾ ਭਰਾਵਾ ਇਦਾਂ ਸਾਰੇ ਕਹੀ ਜਾਂਦੇ ਆ।
ਨਹੀਂ, ਉਹ ਕਹਿੰਦਾ ਫਿਕਰ ਨਾ ਕਰੋ।
ਚਲੋ ਸਹੀ ਆ।
ਉਹਨੇ ਯਕੀਨ ਤੇ ਬੜਾ ਦਵਾਇਆ। ਮੈਂ ਕਿਹਾ ਪਟਵਾਰੀ ਨੂੰ ਦਵਾਏ ਪੇਪਰ ਦੇ ਕੇ ਆਏ। ਪਟਵਾਰੀ ਪਾੜਾ, ਮੈਂ ਕਿਹਾ ਉਹ ਕਿਹੜਾ ਮੰਨਿਆ। ਮੈਂ ਕਿਹਾ ਉਹਨੇ ਪੇਪਰ ਫੜ ਕੇ ਰੱਖ ਲਏ।
ਪਟਵਾਰੀ ਤੇ ਉਦਾਂ ਵਾ ਪੇਪਰ 'ਚ ਫੜ ਕੇ ਨੇ ਪਟਵਾਰੀ ਨੇ ਤੇ ਰੱਖ ਲਏ ਬਸ। ਇਹ ਸਾਡਾ ਘਰ ਹੁੰਦਾ ਸੀ ਪੁਰਾਣਾ। ਮੂਲੀ ਖਾਣ ਡਈ ਆ ਦਾਦੇ ਕੋਲ ਲੈ ਕੇ। ਬਾਏ। ਗਾਣਾ ਬੜਾ ਵਧੀਆ ਆਇਆ, ਮੈਂ ਕਿਹਾ ਸੁਣ ਲਈਏ। ਮੈਂ ਨਾ ਕਰਾਂ ਦਾ ਮੈਂ ਵਾਦਾ ਨਹੀਂ ਕਰਦਾ, ਜ਼ਿੰਦਗੀ ਨੂੰ ਮੈਂ ਪਿਆਰ ਤੇਰੇ ਤੋਂ ਜ਼ਿਆਦਾ ਨਹੀਂ ਕਰਦਾ। ਉਹ ਵੇਲੇ ਜਿੰਦਾ ਰਹੇ ਵਿਚਾਰਾ, ਵੇਲੇ ਮਿਹਨਤ ਕਰਨ ਡਿਆ ਇੱਥੇ, ਕਈ ਦਿਨ ਉਹਨਾਂ ਥਾਂ ਪੱਧਰਾ ਕਰਨ ਡਿਆ ਬਾਪੂ।
ਆਇਆ ਸੀਗਾ ਕਿਰਨ ਦੀਦੀ ਹੁਣਾਂ ਦੇ ਘਰੇ। ਪੌੜੀ ਤੇ ਖੁੱਲ੍ਹ ਗਈ ਇਹਨਾਂ ਦੀ, ਪੌੜੀ ਬਹੁਤ ਵਧੀਆ ਬਣੀ ਐ ਉਦਾਂ ਹਨਾ। ਇਹ ਫਿਰ ਸਲੈਬ ਵੇਖ ਲੈ ਪੂਰੀ ਇੱਕੋ ਜਿਹੀ ਪਾਈ ਆ ਵੀ ਮੋਟੀ। ਸਾਨੂੰ ਪਹਿਲਾਂ ਕਾਰੀਗਰ ਹੀ ਨਹੀਂ ਮਿਲੇ ਤੇ ਗਰਕੀ ਮਿਲੇ ਕਾਰੀਗਰ ਕੀ। ਸੋਨੂ ਨੇ ਕੰਮ ਹੀ ਖਰਾਬ ਕਰਤਾ ਸਾਰਾ ਯਾਰ। ਢਲਾਣ ਸਾਰੀ ਜਿਹੜੀ ਉੱਧਰਲੇ ਬੰਨੇ ਨੂੰ ਆ, ਹੁਣ ਇਹਨਾਂ ਮਸਾਲਾ ਜਿਹਾ ਸੁੱਟਿਆ, ਜਦੋਂ ਕੰਧਾਂ ਨੂੰ ਤਰਾਈ ਕਰਦੇ ਸਾਰਾ ਪਾਣੀ ਉੱਧਰ ਨੂੰ ਜਾਂਦਾ ਯਾਰ, ਬੁਰੇ ਹਾਲ ਆ। ਆਹ ਕਮਰਾ ਪਲਸਤਰ ਕਰਤਾ ਵਾ, ਆਹ ਵਾਲਾ ਸਾਰਾ, ਇਹ ਸਾਹਮਣੇ ਕੰਧ ਵੀ ਹੋ ਗਈ ਏਦਾਂ ਸਿਸਟਮ ਇਹ ਹੋ ਗਿਆ ਵਾ। ਹੁਣ ਆਹ ਕਰ ਦੇਣਾ ਇਹਨਾਂ ਨੇ, ਕੱਲ੍ਹ ਆਹ ਕਰਨਗੇ ਸਾਰਾ ਹੀ। ਡੈਡੀ ਜੀ ਡੇ ਲਾਉਣ ਪਤਾ ਨਹੀਂ ਕੀ ਸਬਜ਼ੀਆਂ ਸੁਬਜ਼ੀਆਂ। ਇਹ ਚ ਕੀ ਲਾਤਾ ਡੈਡੀ ਜੀ?
ਭਿੰਡੀਆਂ ਭੁੰਡੀਆਂ ਬੀਜੀਆਂ ਸੀ।
ਭਿੰਡੀਆਂ? ਅੱਛਾ, ਬਸ ਇਹ ਕੱਲੀਆਂ ਭਿੰਡੀਆਂ ਹੀ ਇੱਥੇ?
ਭਿੰਡੀਆਂ, ਕਾਲੀਆਂ ਤੋਰੀਆਂ, ਕੱਦੂ ਵੀ ਲਾਏ ਜਿਹੜਾ ਹੋਈ।
ਕਾਲੀਆਂ ਤੋਰੀਆਂ ਤੇ ਕੱਦੂ। ਆਹ ਵਧੀਆ ਕੀਤਾ, ਰਾਹ ਜਿਹਾ ਬੰਦ ਕਰਤਾ, ਨਿਆਣੇ ਬੜੇ ਗੁੱਡੀ ਉਡਾਉਂਦੇ ਆ ਕਿ ਨਹੀਂ? ਪਾਣੀ ਇੱਧਰ ਨੂੰ ਲੀਕ ਹੋਇਆ ਵਾ ਕਾਫੀ। ਤੇਰੇ ਕੋ ਵੇਖ ਲੈ ਕਿੱਦਾਂ ਮਸਤ ਹੋ ਕੇ ਬੈਠੀ ਆ। ਸੁੱਤੀ ਉੱਠੀ ਹੈ ਨਾ, ਤਾਂ 10-15 ਮਿੰਟ ਟਿਕ ਕੇ ਬਹਿਣਾ। ਇਹਦਾ ਵਿਚਾਰੀ ਦਾ ਮੰਦਾ ਹਾਲ ਆ। ਦਵਾਈ ਲਿਆ ਕੇ ਦਿੱਤੀ, ਹੁਣ ਵੇਖੋ ਕਿੰਨਾ ਕੁ ਟਾਈਮ ਲੱਗਦਾ ਫਰਕ ਪੈਣ ਨੂੰ। ਲੈ ਵੀ ਮਿੱਤਰਾ, ਪਰਨਾ ਬੰਨ੍ਹ ਲਿਆ ਹੁਣ ਤੇ ਨਹਾ ਲਿਆ ਵਾ, ਤੋੜਤਾ ਰਿਕਾਰਡ। ਤੇ ਹੁਣ ਚੱਲੇ ਆ ਕਰਾਫਟ ਬਾਜ਼ਾਰ। ਇਹ ਚਾਚਾ ਜੀ ਦੀ ਜਿਵੇਂ ਕਿ ਤੁਹਾਨੂੰ ਪਤਾ ਬੇਟੀ ਆਈ ਹੈ ਤੇ ਮੈਂ ਕਿਹਾ ਚਲੋ ਆਖੇ ਨਾ ਸਾਨੂੰ ਘੁਮਾਇਆ ਨਹੀਂ ਆ। ਹਰਗੁਣ ਤੰਗ ਕਰੀ ਜਾਂਦੀ ਆ, ਉਹ ਕਹਿੰਦੀ ਮੈਂ ਤਿਆਰ ਨਹੀਂ ਹੋਣਾ। ਸੰਦੀਪ ਕਹਿੰਦੀ ਵੀ ਇਹਨੂੰ ਵੀ ਤਿਆਰ ਕਰ ਲਈਏ ਵੀ, ਤੇ ਉਹ ਤਿਆਰ ਹੋਣ ਲੱਗਾ ਤੇ ਬਸ ਉਹਨੂੰ ਡਰ ਹੀ ਬੜਾ ਲੱਗਦਾ, ਪਤਾ ਨਹੀਂ ਕੀ ਗੱਲ ਆ। ਨਾਲ ਵਿੱਕੀ ਜਾਊਗਾ ਸਾਡੇ। ਵਿੱਕੀ ਨੂੰ ਮੈਂ ਕਿਹਾ, ਮੈਂ ਕਿਹਾ ਚੱਲੀਏ, ਕਹਿੰਦਾ ਮੈਂ ਆਉਣਾ ਆ, ਜਾਂ ਉਹਨੂੰ ਦੇਖ ਲਾਂਗੇ, ਉੱਧਰੋਂ ਲੈ ਲਾਂਗੇ ਉਹਦੇ ਘਰਾਂ ਲਾਗੋਂ ਹੀ। ਆਹ ਕੋਟੀ ਤੈਨੂੰ ਵਧੀਆ ਲੱਗੀ ਆ। ਕੀ? ਚਲੋ ਫਿਰ ਚੱਲੀਏ। ਕੋਈ ਨਹੀਂ, ਮੈਂ ਰੱਖ ਆਉਂਦਾ। ਨਾਲ ਲਵਲੀ ਹੁਣਾਂ ਨੂੰ ਵੀ ਲੈ ਜਾਵਾਂਗੇ, ਉਹਨਾਂ ਨੇ ਫੋਨ ਕੀਤਾ ਆ। ਤੇ ਹੁਣ ਘਰੋਂ ਤੁਰ ਪਏ, ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਨੀਚੇ ਆ ਜਾਓ, ਬਸ ਆਪਾਂ ਰੈਡੀ ਆ, ਬਸ ਆਉਣ ਲੱਗੇ ਆ। ਏਦਾਂ ਕਹਿ ਦੇਣਾ ਬੰਦਾ ਟਾਈਮ ਨਾਲ ਆਵੇ, ਤਿਆਰ ਹੋ ਜਾਂਦਾ ਆ, ਫਿਰ ਉਹਨਾਂ ਨੂੰ ਹੁੰਦਾ ਵੀ ਵਾਕਿਆ ਬੰਦਾ ਆ ਗਿਆ ਮਿੰਟੋ ਮਿੰਟ ਹੀ। ਤੇ ਨਾਲ ਵਿੱਕੀ ਨੂੰ ਲੈ ਜਾਵਾਂਗੇ। ਆਹ ਫਾਇਦਾ ਹੋ ਜਾਂਦਾ ਕਿ ਨਹੀਂ ਬੰਦੇ ਨੂੰ ਟਾਈਮ ਨਾਲ ਕਿਹਾ ਨੂੰ। ਵੇਖ ਲਾ ਰੈਡੀ ਹੋਏ ਕਿ ਨਹੀਂ ਮਿੰਟੋ ਮਿੰਟ ਹੀ, ਗੱਡੀ ਮੂਹਰੇ ਲਾਉਣ ਵਾਲੀ ਗੱਲ ਹੋਈ ਬਸ। ਵੇਖਣ ਡਈ, ਸੁਭਾਅ ਵਿਚਾਰੀ ਦਾ ਚੰਗਾ ਦਾ, ਬੀਬੀ ਇਹ ਕੁੜੀ ਬਹੁਤ। ਆਹ ਵਾ ਭਾਲੂ ਵਾਲੀ ਕੱਢ ਲੈਂਦਾ ਵਾ, ਬਸ ਪਾ ਲੈਂਦਾ ਆ। ਐ ਵੇਲੇ ਜਾਣੀ ਆ, ਪਤਾ ਨਹੀਂ ਕਾਦੀਆਂ ਜਾਣੀ, ਕਿੱਧਰ ਜਾਣੀ?
ਸਵੇਰੇ ਲੰਗਰ ਲੱਗਾ।
ਪਤਾ ਤੈਨੂੰ ਵੀ ਨਹੀਂ ਮਾਮਾ, ਤੂੰ ਲੰਗਰਾਂ ਨਹੀਂ ਹੋਇਆ। ਇਹ ਬਾ ਗੱਲ ਸ਼ੁਰੂ ਕਰਦਾ, ਲੰਗਰ ਤੇ ਲੈ ਆਉਂਦਾ ਵੀ ਕੱਲ੍ਹ ਸ਼ਿਵਰਾਤਰੀ ਲੰਗਰ। ਮੈਂ ਕਿਹਾ ਫਾਟਕ ਬੰਦ, ਟ੍ਰੇਨ ਕਿੱਧਰ ਜਾਣੀ? ਕਹਿੰਦਾ ਸਵੇਰੇ ਲੰਗਰ ਲੱਗਣੇ ਆ।
ਮੈਂ ਅੱਜ ਨਾ ਕੜ੍ਹੀ ਚੌਲ ਦਾ ਲੰਗਰ ਵੇਖਿਆ, ਮੈਂ ਦੀਪ ਨੂੰ ਫੋਨ ਕਰਾਂ, ਫਿਰ ਮੈਂ ਨਹੀਂ ਯਾਰ, ਦੀਪ ਨੇ ਗੁੱਸਾ ਕਰ ਜਾਣਾ।
ਨਹੀਂ, ਕਰ ਦਿੰਦਾ, ਕਰ ਦਿੰਦਾ, ਕਰ ਦਿੰਦਾ।
ਨਹੀਂ, ਮੈਂ ਲੱਗਾ ਫੋਨ ਕਰਨ, ਮੈਂ ਚੱਲ ਆ ਲੰਗਰ ਖਾ ਕੇ ਯਾਰ।
ਮੈਨੂੰ ਤੇ ਇਹ ਵੀ ਜਦੋਂ ਕਦੇ ਆਪਾਂ ਘੁੰਮਦੇ ਫਿਰਦੇ ਨਾ, ਮੈਨੂੰ ਚੇਤਾ ਆ ਜਾਂਦਾ, ਮੈਂ ਤੇ ਜੱਸ ਨੇ ਕੋਈ ਲੰਗਰ, ਕੋਈ ਇਕੱਠ, ਕੋਈ ਨਹੀਂ ਛੱਡਿਆ ਲੈ ਵੀ। ਅੱਛਾ, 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 ਠੀਕ ਹੈ।
ਨਾਲ ਸਾਡੇ ਜਾਊਗਾ ਵਿੱਕੀ ਭਰਾ ਤੇ ਇਹਨਾਂ ਦੇ ਵੱਡੇ ਬ੍ਰਦਰ ਤੇ ਭਾਬੀ ਜੀ ਵੀ ਹੈਗੇ ਨੇ, ਪਰ ਉਹ ਮਤਲਬ ਉਹ ਵਲੌਗ ਦੇ ਵਿੱਚ ਨਹੀਂ ਆਉਂਦੇ। ਉਹ ਆਂਦੇ ਆ ਵੀ ਆਪਾਂ ਵੀ ਵੈਸੇ ਜਾਣਾ। ਮੈਂ ਕਿਹਾ ਚਲੋ ਜੀ ਸਦਕੇ ਆ ਜਾਓ ਤੁਸੀਂ ਵੀ। ਤੇ ਉਹ ਮਗਰ ਬੈਠੇ ਹੋਏ ਆ।
ਕੋਈ ਟ੍ਰੇਨ ਆ ਗਈ।
ਵੇਖੋ, ਹੌਲੀ ਹੌਲੀ ਖੜ ਓਏ, ਇਹਨੂੰ ਨਹੀਂ, ਇਹਨੂੰ ਕੋਈ ਇਹ ਤੇ ਚਲਾਨ ਕਰੋ। ਤੇਜ਼ ਬੜੀ ਖਾਣ ਡਿਆ ਟ੍ਰੇਨ ਇਹ।
ਆਹ ਹੀ ਸੁਪਰ ਫਾਈਟ ਚ ਬਾਥਰੂਮ ਹੁੰਦਾ ਮੈਂ।
ਇਹ ਕਹੀ ਜਾਂਦਾ ਈ। ਇਹ ਕਹਿੰਦੇ
ਸਮਝ ਨਹੀਂ ਲੱਗੀ। ਇਹ ਨਹੀਂ ਖਲੋਂਦੀ ਘੱਟ ਮੈਂ।
ਆਏ ਹਾਏ, ਪੰਘੂੜਾ ਘਰ ਖੜਨ ਦੇ ਦਿਲ ਕਰਨ ਡਿਆ ਕਿ ਨਹੀਂ?
ਉਹ ਘੋੜੇ ਵਾਲਾ।
ਹੈਂ, ਬਹੁਤ ਸੋਹਣਾ ਲੱਗਾ ਆ। ਗੱਡੀ ਇੱਥੇ ਲਾ ਦੀ ਉਰਲੇ ਬੰਨੇ ਹਨਾ।
ਜਿੱਥੇ ਮਰਜ਼ੀ ਲਾ ਦੇ।
ਦਰਵਾਜ਼ਾ ਜਿਹਾ ਕਿੱਧਰ ਜਿਹਦਾ ਐਂਟਰੀ ਹੋਣੀ ਆ।
ਐਂਟਰੀ।
ਇਹਨੇ ਰਿਕਾਰਡ ਤੋੜਿਆ ਕਿ ਨਹੀਂ ਲੰਮੀਆਂ ਲੱਤਾਂ ਵਾਲੇ ਦਾ? ਹਨਾ, ਉਹ ਜਿਹੜਾ ਵਾ।
ਪੂਰੇ ਹੋਣਗੇ।
ਇਹ ਫੋਨ ਚ ਪੂਰੇ ਆ ਜਾਣਗੇ। ਉਹ ਵੇਖ ਕਿਹੜੀਆਂ ਕਿਹੜੀਆਂ ਲੱਤਾਂ ਇਹਨਾਂ ਦੀਆਂ ਵੇ। ਭੰਗੜਾ ਪਾ ਇੱਕ ਵਾਰੀ, ਇੱਕ ਵਾਰੀ ਭੰਗੜਾ ਪਾ ਭਰਾ ਨੀ।
ਦੋਵੇਂ ਪਾਉਨੇ ਫੋਨ।
ਚੱਲ, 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 ਚੱਲ। ਚਲੋ। ਹਾਂ। ਕਿਵੇਂ ਆ? ਉਹ ਕੋਈ ਨਹੀਂ, 30 ਰੁਪਏ ਦਾ ਭੰਗੜਾ ਪਾ ਲੈਂਦੇ ਸਾਨੂੰ, ਤੂੰ ਫੜ ਤੂੰ। ਭੰਗੜਾ ਪਾ ਲੈਂਦੇ, ਉਹ ਪਾ ਲੈਂਦੇ ਯਾਰ ਭੰਗੜਾ। ਉਹਨੂੰ ਸਮਝ ਰਾਜੂ, ਫਿਰ ਭੰਗੜਾ ਨਾ ਪਾਵੇ। ਤੂੰ ਮੇਰਾ ਸਾਂਢੂ ਕਾਹਦਾ ਵਾ ਯਾਰ? ਹੈਂ? ਇੱਧਰ ਆ।
ਉਹ ਵਜਾਉਣਾ ਬੰਦ ਹੋ ਗਿਆ ਈ।
ਇਹ ਇੱਕ ਜਣੇ ਦੀ ਟਿਕਟ ਹੈਗੀ ਆ 30 ਰੁਪਈਏ ਤੇ ਹੁਣ ਆਪਣੀ ਐਂਟਰੀ ਆ, ਐਂਟਰੀ ਦੀ ਟਿਕਟ ਕਹਿ ਸਕਦੇ ਆ 30 ਰੁਪਈਏ ਆ ਇੱਕ ਜਣੇ ਦੀ। ਲੰਡਨ ਦੀ ਫੀਲ ਆਉਂਦੀ ਕਿ ਨਹੀਂ ਲੰਡਨ ਦੀ? ਨਹੀਂ। ਓਕੇ। ਆਹੋ, ਆ ਵੀ ਲਾਤੀ। ਨਹੀਂ, ਇਹ ਕਿੱਥੇ ਲਾਉਂਦੇ ਹੁੰਦੇ ਸੀ ਹਨਾ?
ਬੜੀ ਵਧੀਆ।
ਆਹ ਟੈਂਟ ਜੇ ਚੰਗੇ ਨਹੀਂ ਵੈਸੇ?
ਚੰਗਾ ਇੰਨਾ ਕੁ ਭਰੇ ਨਾ ਮੇਲਾ ਵਧੀਆ।
ਇੰਨਾ ਕੁ ਆ, ਬਸ ਇੱਧਰ ਨੂੰ ਜਾਣਾ ਈ।
ਕਿੱਧਰ ਨੂੰ?
ਇੱਧਰ ਨੂੰ ਹੀ।
ਤੇ ਵਿਖਣ ਡਿਆ ਮੈਨੂੰ, ਮੈਂ ਅੰਨ੍ਹਾ ਥੋੜੀ ਆ। ਜਿਹੜਾ ਵਿਖਣ ਨਹੀਂ ਡਿਆ, ਅੰਨ੍ਹਾ ਥੋੜੀ ਆ ਮੈਂ।
ਅੱਜ ਉਦਾਂ ਇਹ ਵੀ ਇੰਨਾ ਰਸ਼ ਨਹੀਂ ਹੈਗਾ ਵੀ। ਅਸਲ 'ਚ ਨਾ ਟਿਕਟ ਵੀ ਵਧਾਤੀ ਹੈ ਨਾ ਇਹਨਾਂ ਨੇ, ਪਹਿਲਾਂ 20 ਹੁੰਦੀ ਸੀ ਨਾ, ਹੁਣ 30 ਕਰਤੀ ਆ। ਤੇ ਰਸ਼ ਹੈ ਹੀ ਨਹੀਂ ਇੰਨਾ।
ਰਸ਼ ਤੇ ਹੈ ਹੀ ਨਹੀਂ ਕੋਈ।
ਇਹ ਤੇ ਹੈ ਹੀ ਕੋਈ ਨਹੀਂ ਇਹਦੇ। ਨਹੀਂ, ਫਿਰ ਵੀ ਚਲੋ ਇੰਨਾ ਕੁ ਠੀਕ ਰਹਿੰਦਾ, ਜ਼ਿਆਦਾ ਵੀ ਭੈੜਾ ਹੈ ਜ਼ਿਆਦਾ ਕੰਮ, ਮਧੀੜ ਜ਼ਿਆਦਾ ਹੁੰਦੀ। ਇਹ ਆਹ ਲੜੀਆਂ ਜਿਹੀਆਂ ਬੜੀਆਂ ਲਾਈਆਂ ਹਨਾ। ਇਹ ਮੈਨੂੰ ਉਹ ਅੰਗਰੇਜ਼ ਫਿਲਮ ਦਾ ਚੇਤਾ ਆ ਗਿਆ ਸੀ, ਉਹ ਚ ਬੜੀਆਂ ਲਾਈਆਂ ਕਿ ਨਹੀਂ?
ਵਿਆਹ ਤੇ ਇਦਾਂ ਦੀਆਂ ਲੱਗਦੀਆਂ ਹੁੰਦੀਆਂ।
ਆ, ਇਦਾਂ, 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 ਸਹੀ ਗੱਲ।
ਪਹਿਲਾਂ ਬੰਦਾ ਗੱਲ ਕਰਦਾ ਪਾ ਲੈ।
ਆਹ ਪੰਘੂੜੇ ਤੇ ਪੱਥਰੀ ਤੇ ਦਰਦ ਹਟ ਜਾਂਦੀ, ਸਹੀ ਗੱਲ ਹੀ ਲੈ। ਆਹੋ। ਹੈਲੋ ਭਾਜੀ, ਕੀ ਹਾਲ ਜੇ? ਚੜ੍ਹਦੀ ਕਲਾ।
ਤੋੜਦਾ ਰਿਕਾਰਡ ਇਹਨਾਂ ਦਾ।
ਬੱਲੇ ਬੱਲੇ, ਕੜਕੜ ਤਕੜੇ ਵੀ ਸਹੀ ਬੰਦੇ। ਇਹ ਥੱਲੇ ਲੱਕੜਾਂ ਲਾਈਆਂ ਕਿ ਇਹਨਾਂ ਨੇ?
ਹਾਂ।
ਐ ਨੱਚਦਾ ਕਿਦਾਂ ਹੀ ਮਾਰੋ ਤੜੀ ਭਾਵੇਂ ਸੰਗਲੀ ਤੜਾ ਪਵੇ।
ਆ ਘੁੰਮਣ ਵਾਲਾ ਹੀ ਉਹ।
ਇਹ ਪੂਰਾ ਪੂਰਾ ਘੁੰਮਦਾ ਹੀ ਗੋਲ।
ਇੱਥੇ ਲਿਆ, ਮੇਲੇ ਤੇ ਲਿਆ ਇਹਦੇ ਤੇ।
ਨਾ ਨਾ ਨਾ, ਇਹ ਤੇ ਯਾਰ ਦਸਤਾਰ ਲੱਥਣ ਦਾ ਡਰ ਆ ਹਨਾ, ਜਾਂ ਫੋਨ ਡਿੱਗ ਪੈਂਦੇ ਕਈ ਵਾਰੀ, ਜੇਬ 'ਚ ਪਾਇਆ ਨਾ, ਉਤਲੀ ਜੇਬ ਦੇ ਵਿੱਚ ਪਾਇਆ ਉਹਨੇ ਕਿ ਨਹੀਂ?
ਕਿਉਂ? ਇਹ ਤੇ ਆ। ਫੋਨ ਡੇ ਜਾਂਦਾ ਯਾਰ ਅੱਜ ਹਾਂ, ਉਹ ਤੇ ਹੈ। ਇਹ ਤੇ ਮੇਲੇ ਤੇ ਲਿਆ ਹੈਗਾ, ਆਇਆ ਸੀ ਨਾ ਸਾਡੇ ਉੱਥੇ।
ਹਾਂ, ਆਹ ਵਾਲਾ ਪੰਘੂੜਾ ਜਿਹੜਾ, ਇਹਦੀ ਟਿਕਟ 50 ਰੁਪਏ ਆ। ਤੇ ਇਹਦੀ ਕਿੰਨੀ ਹੋਈ ਟਿਕਟ ਆ ਚੰਡੋਲ ਦੀ?
50 ਹੀ ਹੋਣੀ, 50 50 ਰੁਪਏ ਹੀ ਆ।
50 ਆ, 50-50 ਰੁਪਏ ਸਾਰਿਆਂ ਦੀ ਟਿਕਟ ਹੈਗੀ ਆ, ਇੱਕ ਜਾਣੇ ਦੀ 50 ਰੁਪਏ। ਦੇਖਣ ਗਏ ਗੱਡੀ ਲੌਕ ਵਾ ਕਿ ਨਹੀਂ ਲੌਕ। ਇਹ ਅਸਲ 'ਚ ਨਾ ਚੇਤਾ ਬੜਾ ਮਾੜਾ ਹੈ, ਜ਼ਿਆਦਾ ਨਹੀਂ, ਜ਼ਿਆਦਾ ਕਮਜ਼ੋਰ ਹੋਣ ਦੀ।
ਏਦਾਂ ਹੀ, ਏਦਾਂ ਹੀ ਆ। ਮੈਨੂੰ ਪੁੱਛੇ, ਮੈਂ ਮੈਨੂੰ ਨਹੀਂ ਯਾਦ ਯਾਰ।
ਵਿਆਹ ਹੋ ਗਿਆ ਨਾ ਤੇਰਾ ਵੀ, ਜਦੋਂ ਹੋ ਗਿਆ ਨਾ ਫਿਰ ਤੇਰੀ ਵੀ ਜ਼ਿਆਦਾ ਕਮਜ਼ੋਰ ਹੋਈ ਨੀ। ਤੂੰ ਹਲੇ ਨਾ ਕਰਾਈ ਬਾਜਾ ਕਰੋ ਕੋਈ ਬੇੜਾ ਗਰਕ।
ਮੈਂ ਬਚਨ ਤੇ ਆ। ਕੀ ਲੱਭਣ ਆ ਇੱਥੇ?
ਲੱਭਣ ਵੇ ਥੱਕ ਗਿਆ ਮੈਨੂੰ, ਹੁਣ 1 ਘੰਟਾ ਠਾਉਣਾ ਨਹੀਂ, ਜਾਓ
ਸੌ ਜਾ, ਸੌ ਜਾ, ਸੌ ਜਾ। ਉਹ ਮਾਮਾ, ਜਿੱਥੇ ਤੂੰ ਲੰਮੇ ਪੈਣ ਦੇ ਉੱਥੇ ਪੈਰ ਲੱਗੇ ਹੁੰਦੇ ਬੜੇ।
ਉਹ ਨਹੀਂ, ਕੋਈ ਨਹੀਂ ਯਾਰ, ਉਹ ਵੀ ਲੰਮੇ ਪੈ ਪਏ ਨਿਆਣੇ ਡਿੱਗਦੇ ਆ, ਉਹ ਕਿਹੜੇ ਪੈਰ ਦੇ ਤੁਹਾਡੇ ਸਿੱਧੇ ਆਉਂਦੇ। ਭਾਜੀ ਝੂਟਾ ਲੈ ਆਈਏ ਇੱਕ? ਕਿਉਂ?
ਵੱਡਾ ਵਾਂ ਤੂੰ, ਭਾਰ ਵਿੱਚ गिर सकता है तेरा
ये फटा हुआ है, ये गिर सकता है, बच्चों के लिए है। अच्छा, ਵੱਡਾ ਬੰਦਾ।
ये पता है, जब यहाँ से टेप में मार टेप लगा रहता है।
ਓਕੇ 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 ਓਕੇ। ਅੱਛਾ, ਵੱਡਾ ਬੰਦਾ ਨਹੀਂ ਇੱਥੇ ਝੂਟਾ ਲੈ ਸਕਦਾ, ਛੋਟਾ ਹੀ ਬੱਚੇ ਬੱਚੇ।
ये ब्याह ही हो। इसकी शादी हुई है, फिर भी बच्चों वाले काम कर रहा है।
नहीं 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 नहीं, मेरी शादी नहीं हुई अभी।
देखो, हुई है इसकी, फिर भी बच्चों वाले काम कर रहा है ये।
मेरी 18 साल उम्र है, 18 साल उम्र है मेरी।
18, अच्छा, 18।
इसका कोई इसकी शादी कराओ, कोई बेड़ा गर्क करो इसका, कोई राजस्थान से ढूंढ लाओ, राजस्थान से ढूंढ लाओ कोई।
ਇਹਨੂੰ ਮੈਂ ਹੱਸਦਾ ਖੇਡਦਾ ਚੰਗਾ ਨਹੀਂ ਲੱਗਦਾ ਹਨਾ।
ਉਹ ਖਾਣਾ ਦਾ ਕੰਮ ਇੱਕ ਚੀਜ਼ ਦੀ ਇਨਫੋਰਮੇਸ਼ਨ ਗਲਤ ਦਿੱਤੀ ਗਈ ਆ।
ਇਹ
ਇਹਦਾ ਜਿਹੜਾ ਕੀ ਉਹਨੂੰ ਕਹਿੰਦੇ ਆ, ਝੂਟੇ ਦਾ ਕਿਰਾਇਆ ਕੁਰਾਇਆ ਜੋ ਵੀ ਆ, ਉਹ 100 ਰੁਪਈਆ ਜੇ ਟਿਕਟ, ਮਤਲਬ 100 ਰੁਪਈਆ ਇਹਦੀ ਆ ਗੱਡੀ ਜੀ ਦੀ। ਵੱਖੋ ਵੱਖ ਮੇਰੇ ਹਿਸਾਬ ਨਾਲ ਭਾਜੀ ਵੱਖੋ ਵੱਖ ਟਿਕਟਾਂ ਨੇ ਆ, ਬਾਕੀਆਂ ਦੇ 50 ਹੀ ਹੋਣੇ ਮੇਰੇ ਹਿਸਾਬ ਨਾਲ ਇਹਦੇ ਆ। ਭੰਗੜਾ ਪਾਓ, ਭੰਗੜਾ ਪਾਓ ਦੋਵਾਂ ਹੱਥਾਂ ਨਾਲ,
ਫੇਰ ਪਹਿਲੇ ਵਾਂਗੂ,
ਗਿੱਧਾ ਪਾ ਦਿਓ ਗਿੱਧਾ।
ਪਹਿਲੇ ਵਾਂਗੂ ਆਏ।
ਹੈਂ, ਲੈ ਵੀ ਬੇੜੇ ਤੇ ਲਵਾਂਗੇ ਝੂਟਾ ਆ ਵੇਲੇ ਦੇ।
ਆ ਉਹਨੂੰ ਕਹ ਚਲਾ ਲੈਣ ਦੇ, ਇਹਨੂੰ ਕਹ ਚਲਾ ਲਾ, ਚਲਾ ਲਾ ਯਾਰ ਉਹਨੇ ਤੇ ਮੈਂ ਸਿਰੇ ਦੇ
ਆ ਆਪਾਂ ਬਾਅਦ ਚ ਬਹਿੰਦੇ ਆ। ਉਹ ਪਾਪਾ ਵੇ ਕੰਬਣ ਡਿਆ ਕਹਿੰਦਾ, ਪਾਪਾ ਚੱਲ ਚੱਲ। ਓਏ ਓਏ, ਨਹੀਂ ਨਹੀਂ, ਇਹ ਹੇ ਹਰੇ ਕ੍ਰਿਸ਼ਨ, ਇਹ ਸ਼੍ਰੀ ਰਾਮ, ਮੇਰਾ ਗਮਛਾ ਵੀ ਖੁੱਲ ਗਿਆ ਮੇਰਾ। ਇਹ ਤੈਨੂੰ ਕਿਨ ਕਿਹਾ ਸੀ ਕਰਨ ਨੂੰ? ਇਹ ਤੈਨੂੰ ਕਿਨ ਕਿਹਾ ਸੀ ਕਰਨ ਨੂੰ? ਪਾਪਾ ਡਰ ਗਿਆ ਈ। ਚੱਲ ਚੱਲ ਚੱਲ, ਛੱਡ ਦੇ ਪਾਪਾ ਹੱਥ, ਹੱਥ ਛੱਡ, ਹੱਥ ਛੱਡ। ਪਾਪਾ ਡਰ ਗਿਆ ਈ।
ਟੋਰ ਨਾ ਵੇਖਾ ਪਹਿਲਾਂ, ਪਹਿਲਾਂ ਕਿੰਨੀ ਟੋਰ ਨਾ ਵੇਖਾ।
ਪਾਪਾ ਡਰ ਗਿਆ ਈ। ਪਾਪਾ ਡਰ ਗਿਆ, ਪਾਪੇ ਦੇ ਦੰਦੜਕੇ ਵੱਜ ਗਏ। ਓਏ ਉਹ ਹੱਥ ਛੱਡ ਦੇ ਪਾਪਾ, ਛੱਡ ਦੇ। ਓ ਜੀ ਓਏ, ਓ ਜੀ ਓਏ,
ਆ ਕੱਚ ਵੀ ਲਾ ਜਰਾ, ਆ ਕੱਚ ਵੀ ਲਾ ਜਰਾ, ਆ ਜਿਹੜੀ ਕੱਚ ਦਿੱਤੀ ਹੋਈ
ਆ ਕਸ਼ ਜੋ ਕੱਢ ਦੇ ਬਾਹਰ।
ਕਰਦੇ ਆ ਤੂੰ।
ਨਹੀਂ ਨਹੀਂ, ਆ ਕੱਛ ਜੋ ਕੱਢ ਦੇ, ਕੱਛ ਜੋ ਆਈਡੀਆ ਆ ਵੀ ਕੱਢ। ਰਹਿਣ ਦੇ, ਜੁੰਮੇ ਲੱਗ ਜੂਗਾ ਮਾਮਾ, ਜੁੰਮੇ ਨਾ ਪੈ ਜਾਊਗਾ, ਹੋਰ ਸਿਆਪਾ ਪੈ ਜਾਊਗਾ ਜੀ। ਕੱਢ ਦੇ। ਅੱਛਾ, ਖਲੋ ਖਲੋ, ਉਹ ਖਲੋ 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 ਪਾਪਾ, ਤਾਂ ਖਲੋ ਖਲੋ। ਨਹੀਂ, ਖਲੋ ਗਿਆ, ਖਲੋ ਗਿਆ ਵੀ ਪਾਪਾ ਜੀ। ਓਏ, ਹੱਥ ਛੱਡ ਦੇ ਨਾ ਹੱਥ। ਓ ਪਾਪਾ, ਬੀਮਾ ਹੋਇਆ ਵਾ। ਉਹ ਸਨੀ ਦਿਓਲ, ਨਹੀਂ ਨਹੀਂ, ਉਹ ਅਕਸ਼ੇ, ਅਕਸ਼ੇ। ਇਹ ਕੰਮ ਕਰਤਾ ਸ਼ੁਰੂ, ਬਹਿ ਗਏ ਆ ਬੇੜੇ ਤੇ। ਸੰਦੀਪ ਹੁਣੀ ਉਧਰ ਹੀ ਸਾਈਡ ਬਹਿ ਗਏ ਨੇ। ਗੁੱਡੀ ਆਪਾਂ ਫੜਾਤੀ ਆ ਭਾਜੀ ਹੁਣਾਂ ਨੂੰ। ਭਰਾ, ਜਿਵੇਂ ਕਿ ਤੁਹਾਨੂੰ ਦੱਸਿਆ, ਭਰਾ ਆਇਆ ਵਾ ਇਹਨਾਂ ਦਾ ਬ੍ਰਦਰ ਵੱਡਾ ਹੈਪੀ ਵੀਰ, ਤੇ ਉਹ ਕਹਿੰਦੇ ਬਾਅਦ ਚ ਚਲਾਵਾਂਗੇ ਹੂਟਾ ਆਪਾਂ। ਆਹ ਬੈਠੀਆਂ ਏ। ਚੱਲ ਚੱਲ। ਕਿੱਦਾਂ? ਆਹਾ ਹਾ ਹਾ, ਹੁਣ ਹਲਚਲ ਹੋਈ ਆ।
ਹਲੇ ਪਹਿਲੇ ਗੇੜ ਚ ਗੱਡੀ ਪਈ ਹਲੇ।
ਲੈ ਉਹ ਮੋਤੀ ਆਇਆ ਦੱਸ ਇੱਥੇ। ਵਾਹ ਵਾਹ ਵਾਹ, ਕਿੱਦਾਂ ਬਣੀ ਗੱਲ? ਆਹਾ, ਹੁਣ ਬਣੀ ਗੱਲ।
ਬਣਨ ਦੀ, ਬਣਨ ਦੀ। ਨਹੀਂ, ਹੱਲੇ ਨਹੀਂ, ਹੱਲੇ ਨਹੀਂ, ਹੱਲੇ ਨਹੀਂ, ਹੱਲੇ ਨਹੀਂ, ਹੱਲੇ ਹੱਲੇ ਨਹੀਂ, ਹੱਲੇ।
ਓ
ਭਾਈ, ਫੋਨ ਫਾਨ ਸਾਹਮਣੇ ਪੈਣੇ ਆ।
ਨਾ ਨਾ ਨਾ, ਦਿਲ ਦੀ ਧੜਕਣ ਵੱਧ ਗਈ ਨਾਲ ਹੀ ਹੁਣ।
ਇਹ ਹੱਲੇ ਨਹੀਂ, ਹੱਲੇ। ਓ ਯਾਰ, ਚੱਕ ਲੈ ਇਹਨੂੰ, ਕੀ ਕਰਨ ਡਿਆ ਯਾਰ?
ਚੱਕ ਲੈ। ਤੇ ਸੰਦੀਪ ਨਹੀਂ ਵੇ, ਉਹ ਤੇਰੀ ਭਲੀ ਹੋ ਜਾਏ। ਉਹ ਸੰਦੀਪ ਡਰ ਗਈ ਆ।
ਤੇ ਗੱਡੀ ਤੇਜ਼ ਤੇ ਡਰਨੀ ਤੇ।
ਓਏ ਹੋਏ ਹੋਏ ਓਏ ਹੋਏ, ਹੁਣ ਦੰਦੜ ਕੇ ਵੱਧ ਗਈ। ਹਾਂ ਫੇਰ
ਹੁੰਦਾ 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 ਕੁਝ ਹੁੰਦਾ ਹੁੰਦਾ।
ਹੁੰਦਾ ਹੁੰਦਾ ਹੁਣ ਕੋ ਹੁੰਦਾ ਹੀ, ਹੁਣ ਹੁੰਦਾ ਹੀ ਕੋ।
ਓਏ ਚੱਕ ਦੇ। ਓ ਨਟ ਟੁੱਟ ਗਿਆ ਈ। ਓਏ ਨਟ, ਓਏ ਨਟ ਟੁੱਟ ਗਿਆ ਈ।
ਓਏ ਸਾਲਾ ਕਲੈਣ ਆ, ਉਹ ਕਲੈਣ ਆ। ਓਏ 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 ਓਏ, ਉਹ ਖਾਂਦਾ ਪੀਂਦਾ ਮੁੰਡੇ ਨੂੰ ਜਾਣਾ ਈ। ਓਏ ਓਏ, ਮੈਨੂੰ ਤਾਰ ਦੇ ਓਏ।
ਓਏ ਖਲਾਰ ਦੇ, ਓ ਖਲਾਰ ਦੇ, ਓ ਖਲਾਰ ਦੇ ਓਏ।
ਪੱਟੀਆਂ ਮਾਰ ਦੇ। ਉਹ ਨੱਟ ਟੁੱਟ ਜਾਣੇ ਆਈ। ਉਹ ਨੱਟ
ਪੱਟ ਜਾਣੀ, ਪੱਟ ਜਾਣੀ।
ਉਹ ਦਿਲ ਨੂੰ ਕੋਈ ਸਹੀ ਓਏ। ਹੋ ਲਿਆ ਓਏ। ਉਹ ਦਿਲ ਨੂੰ ਹੋ ਗਿਆ, ਉਹ ਦਿਲ ਨੂੰ ਮਾਰ ਨਿਕਲ ਜਾ ਓ ਸਾਲਾ।
ਕੰਮ ਕੰਮ ਤੇ
ਓਏ ਮੇਰੇ ਸਾਂਢੂ ਨੇ ਬੜਾ ਧਾਰ ਲਾਉਣਾ ਹੀ ਅਜੇ ਮੱਤ। ਓ ਮੇਰੇ ਸਾਂਢੂ ਨੇ ਧਾਰ ਬੜਾ ਲਾਉਣਾ ਹੀ ਅਜੇ। ਮੇਰੇ ਸਾਂਢੂ ਨੇ ਧਾਰ, ਓ ਮੇਰੇ ਸਾਂਢੂ ਨੇ ਧਾਰ ਬੜਾ ਲਾਉਣਾ ਹੀ ਅਜੇ। ਬਸ ਨੱਟ ਟੁੱਟ ਗਿਆ ਓਏ।
ਟੁੱਟ ਗਿਆ ਈ ਓ ਨਟ ਟੁੱਟ ਗਿਆ ਈ। ਇੱਕ ਭਗੌੜੇ ਆਏ
ਉਧਰ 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 ਉਹਨਾਂ ਨੂੰ ਉਲਟੀ ਆਈ ਨਹੀਂ ਮੈਨੂੰ ਲੱਗਦਾ। ਹੈਂ?
ਉਹਨਾਂ ਨੂੰ ਸੰਦੀਪ ਹੁਣੀ ਤੇ ਉਹ ਖੜੀਆਂ ਨੇ, ਆਪਾਂ ਧੱਕੇ ਨਾਲ ਫੇਰ ਬਹਿ ਗਏ ਦੂਜੀ ਵਾਰੀ।
ਇੱਕ ਵਾਰੀ
ਇੱਕ ਵਾਰੀ ਤੇ ਹੂਟਾ ਲੈ ਲਿਆ, ਦੂਜੀ ਵਾਰੀ ਫੇਰ ਬਹਿ ਗਏ, ਉੱਠੇ ਹੀ ਨਹੀਂ। ਮੈਂ ਕਿਹਾ ਖਾਲੀ ਵੀ ਤੇ ਮਾਮਾ ਚਲਾਉਣਾ ਹੀ ਆ ਕਿ ਨਹੀਂ ਵੀ?
ਉਹ ਤੇ ਗੱਲ ਆ।
ਉਹ ਗੱਲ ਸਾਡਾ ਮਨ ਪਰਚਾਵੇ, ਹੋਰ ਕੀ ਆ।
ਪਤਾ ਕੀ ਗੱਲ ਆ, ਪੰਘੂੜੇ ਖਾਲੀ ਪਏ ਆ, ਚਲਾਉਣ ਨਹੀਂ ਤੇ ਮੈਂ ਯਾਰ
ਖਾਲੀ ਪਏ, ਚਲੋ ਨਹੀਂ ਡੇ ਵੀ। ਮੈਂ ਕਿਹਾ ਚਲੋ ਚਲਾਓ, ਅਸੀਂ ਬਹਿ ਜਾਂਦੇ ਹਾਂ।
ਮੈਂ ਵੇਖ ਕੇ ਆਉਣਗੇ ਹੋਰ ਜਾਣੇ।
ਮੈਨੂੰ ਫੜ ਲੈਂਦੇ ਮੜੇ ਮੁੜ ਕੇ ਸੰਗਲੀ ਨਾ।
ਹਾਂਜੀ, ਆਪਾਂ ਹਿੰਦੀ ਬੋਲਣੀ ਸਟਾਰਟ ਕੀਤੀ, ਤੂੰ ਸਲੋ ਕਰਤਾ। ਹਾਂ।
ਛੱਲੀ ਦਾ ਰੇਟ ਹੈਗਾ ਆ 70 ਰੁਪਏ। ਤੇ ਸੰਦੀਪ ਕਹਿੰਦੀ ਛੱਲੀ ਖਾਣੀ ਆ, ਮੈਂ ਕਿਹਾ ਖਾ ਲਾ। ਲੱਡੂ ਖਾਣੇ ਆ। ਬਸ ਖੁਸ਼ ਆ, ਚੱਲ ਹੁਣ ਆ ਗਿਆ, ਆ ਗਿਆ, ਆਉਂਦਾ। ਤੇ ਕਰਾਓ, ਮੈਂ ਆ ਗਿਆ।
ਉਹ ਨਹੀਂ, ਉਹ ਦੂਜਾ ਵਾ ਯਾਰ, ਗਿੱਲੇ ਦੇ ਆ ਕਹਿਣ ਉਹ ਇਹ ਆ ਸੁੱਕੇ ਵਾਲੀ ਗੱਲ ਆ।
ਗਿੱਲੇ ਨਹੀਂ, ਸੁੱਕੇ ਨਹੀਂ ਖਾਣੇ, ਗਿੱਲੇ। ਹੁਣ ਘਰ ਨੂੰ ਜਾਣ ਦੀਆਂ ਵਾਪਸੀਆਂ ਨੇ, ਹੁਣ ਚੱਲੇ ਆ ਘਰੇ, ਇੰਜੋਏ ਕਰ ਲਿਆ।
ਬਾਕੀ ਤੁਹਾਨੂੰ ਇੱਕ ਸਹੀ ਗੱਲ ਦੱਸ ਦਈਏ, ਇੱਥੇ ਜਿਹੜੀ ਵੀ ਚੀਜ਼ ਆ ਨਾ 40 40 30 30 ਰੁਪਏ ਵਧਾ ਕੇ ਦੇ ਦਿੰਦੇ ਆ, ਤੇ ਕੁਆਂਟੀਟੀ ਵੀ ਬੜੀ ਘੱਟ ਆ ਤੇ ਟੇਸਟ ਵੀ ਠੀਕ ਠਾਕ ਆ।
ਹਾਂ, ਮਤਲਬ ਕੋਸਟਲੀ ਹੈਗੀਆਂ ਚੀਜ਼ਾਂ।
ਛੱਲੀ ਲਈ ਸੀ, ਪਤਾ ਨਹੀਂ ਕਿਹੜੀਆਂ ਸਵੀਟ ਕੋਰਨ ਲਏ, ਉਹ ਵੀ ਠੀਕ ਠੀਕ ਠਾਕ ਹੀ, ਮਤਲਬ ਇੱਥੇ ਆ ਕੇ ਖਾਣ ਦਾ ਕੋਈ ਫਾਇਦਾ ਨਹੀਂ ਹੈਗਾ ਬਸ।
ਛੱਲੀਆਂ ਪਤਾ ਨੀ ਕਿਹੜੀਆਂ ਸੀ ਉਹ ਭਰਾ, ਬੜੀਆਂ ਬੜੀਆਂ ਤਕੜੀਆਂ ਸੀ, ਬੇਕਾਰ ਹੀ। ਹਾਂ, ਉਹ ਜਿੱਦਾਂ ਤੁਸੀਂ ਮੰਨ ਲਓ ਜੇ ਪੈਸੇ ਖਰਚਣੇ, ਉਹ ਤੁਸੀਂ ਰੇਹੜੀ ਮਾਰਕੀਟ ਵਗੈਰਾ ਚੱਲ ਜਾਓ, ਉਹ ਜ਼ਿਆਦਾ ਵਧੀਆ ਆ।
ਹਾਂ, ਉਹ ਹੈ ਵਾ।
ਇੱਥੇ ਘੁੰਮਣ ਨੂੰ ਠੀਕ ਆ। ਹਾਂ, ਟਿਕਟ ਐਂਟਰੀ ਟਿਕਟ ਠੀਕ ਆ, 30 ਕੁ ਰੁਪਏ, ਉਹ ਕੋਈ ਜ਼ਿਆਦਾ ਨਹੀਂ, ਉਹ ਠੀਕ ਆ ਯਾਰ।
ਉਹ ਠੀਕ ਆ। ਹਾਂ,
ਅੰਮ੍ਰਿਤਸਰ ਦੇ ਵਿੱਚ ਤੇ ਬਹੁਤ ਛੱਲਾਂ ਆਉਂਦੇ ਆ, ਮੱਛੀ ਫਿਸ਼ ਜਿਹੜੀਆਂ ਵੇਖਣ ਵਾਸਤੇ ਨਹੀਂ, ਉਹ ਬ੍ਰਿਜ ਤੇ ਬਣਿਆ ਇੱਕ ਜਣੇ ਦੀ 100 ਰੁਪਈਆ, ਉਹ ਹੈ ਕੱਖ ਨਹੀਂ ਉੱਥੇ।
ਆਹੋ, ਉਹ ਕਿੰਨੀ
ਉੱਥੇ ਤੇ ਮੇਰੇ ਹਿਸਾਬ ਨਾਲ ਤੇ ਉੱਥੇ ਨਾ ਜਾਓ, ਉਹਦੇ ਨਾਲੋਂ ਆਹ ਚੀਜ਼ ਚੰਗੀ ਆ, ਆਹ ਠੀਕ ਆ। ਤੇ ਇੱਥੇ ਆਓ ਸੰਡੇ ਨੂੰ, ਮੇਰੇ ਹਿਸਾਬ ਨਾਲ ਤੇ ਜ਼ਿਆਦਾ ਵਧੀਆ।
ਹਾਂ,
ਚਲੋ ਚੱਲੀਏ ਹੁਣ।
ਚਲੋ ਬਸ।
ਇਹ ਕਹਿੰਦਾ ਮੈਂ ਉਹਦੀਆਂ ਲੱਤਾਂ 'ਚ ਫੋਟੋ ਖਿਚਾਉਣੀ। ਉਹ ਮੈਂ
ਮੁੜ ਕੇ ਉਹਦੀਆਂ ਲੱਤਾਂ ਸਲਿੱਪ ਹੋ ਜਾਣ ਤੇ ਉਹ ਸਿਰ ਤੇ ਆ ਜਾਏ ਮੇਰੇ, ਮੋਢਿਆਂ ਤੇ ਬਹਿ ਜੇ।
ਨਹੀਂ ਨਹੀਂ, ਉਹ ਤੇ ਕਹਿੰਦਾ ਮੁੜ ਕੇ ਸੰਗਲੀ ਟੁੱਟ ਜੇ, ਕੋਈ ਹੋਰ ਸਿਆਪਾ ਪੈ ਜੇ ਗਲ ਹੈ। ਹੁਣ ਚੱਲੇ ਆ ਘਰ ਨੂੰ ਵਾਪਸੀ, ਦੇਖਦੇ ਆ ਕਿ ਜਾਂ ਕੁਝ ਖਾਣ ਜਾਂਦੇ ਆ ਜਾਂ ਨਹੀਂ ਜਾਂਦੇ, ਜਾਂ ਕਿੱਧਰ ਨੂੰ ਖੜਦੇ ਹੈਪੀ ਭਾਜੀ ਹੋਣੀ, ਵੇਖਦੇ ਆ। ਹੁਣ ਚੱਲੇ ਆ ਘਰੇ ਤੇ ਕਹਿੰਦਾ ਅੱਗੇ ਬਹਿਣ ਦਾ ਫਾਇਦਾ ਹੋ ਜਾਂਦਾ ਮੈਨੂੰ। ਮੈਂ ਕਿਹਾ ਇਹ ਤਾਂ ਗੱਲ ਵਲੌਗਰ ਬੰਦੇ ਨੂੰ ਉਦਾਂ ਬੰਦਾ ਕਹਿੰਦਾ ਜਾ ਭਰਾ ਤੂੰ ਅੱਗੇ ਬਹਿ ਜਾ, ਸ਼ਰਮਿੰਦਾ ਹੋਇਆ ਬੰਦਾ ਕਹਿ ਦਿੰਦਾ ਕਿ ਨਾਲੇ ਉਦਾਂ ਬੰਦਾ ਕਹਿੰਦਾ ਰਹਿੰਦਾ ਵਾ ਉਹ ਇੰਨੇ ਯਾਰ ਤੜਫਣੀ ਮਿੱਟੀ ਮਗਰ ਲਾਈ ਨੂੰ ਗਾਂਹ ਪਾਓਗਾ।
ਮਗਰੋਂ ਕਿੱਥੋਂ ਕੈਮਰਾ ਕੱਢੀ ਜਾਂਦਾ ਵਾ।
ਮੰਮੀ ਦਾ ਮੂੰਹ ਲਿਬੜ ਗਿਆ ਸਾਰਾ ਹੀ। ਹੈਂ? ਮੰਮਾ ਨਾ, ਮੰਮਾ ਨਾਸਾਂ ਨਾਲ ਖਾਣ ਡਿਆ।
ਉਹ ਮੁੱਛਾਂ ਨੂੰ ਲੱਗ ਗਈ, ਮੁੱਛਾਂ ਨੂੰ, ਮੁੱਛਾਂ ਨੂੰ, ਮੁੱਛਾਂ ਨੂੰ।
ਨਹੀਂ, ਗੱਲ ਹੀ ਕੋਈ ਓਦਾਂ ਦੀ ਹੋ ਗਈ।
ਆ ਕੀ ਦੁੱਧ ਵਾਲੀ ਬੋਤਲ ਲੈਣੀ ਆ, ਹੈਪੀ ਆਂਦਾ ਕਿ ਆਪਣਾ ਵੇਰਕਾ ਵਾਲੀ ਹੁੰਦੀ ਆ, ਆਂਦਾ ਛੇਹਰਟੇ ਵਾਲੀ ਹੋਵੇ, ਜਿਹੜੀ ਮਰਜ਼ੀ, ਆਪਾਂ ਬੋਤਲ ਹੀ ਲੈਣੀ ਆ।
ਆਹੋ, ਜਿਹੜੀ ਮਿਲ ਜੇ ਮੌਕੇ ਤੇ ਨਾ।
ਵਿੱਕੀ ਵੀਰੇ ਉਹਨਾਂ ਨੂੰ ਆਪਾਂ ਉਤਾਰ ਦਿੱਤਾ ਉਹਨਾਂ ਦੇ ਘਰੇ, ਤੇ ਹੁਣ ਅਸੀਂ ਆਪਣੇ ਘਰੇ ਜਾਂਦੇ ਪਏ ਹਾਂ। ਤੇ ਛੱਲੀ ਖਾਧੀ ਸੀ ਉੱਥੋਂ, ਤੇ ਹੁਣ ਹਨਾ ਸੌਫਟੀ ਖਾਧੀ।
ਹੁਣ ਸੌਫਟੀ ਖਾਧੀ ਆ, ਉਸ ਤੋਂ ਬਾਅਦ ਤੁਸੀਂ ਆਪਣੀ ਉਹ ਮਿਲਕ ਬਦਾਮ ਕੇ ਕੀ ਉਹ ਬਸ।
Milk shake.
ਹੁਣ ਘਰੇ ਚੱਲੇ ਆ, ਉਸ ਤੋਂ ਬਾਅਦ ਵਿੱਚ ਲਵਲੀ ਹੁਣਾਂ ਨੂੰ ਆਪਣੇ ਘਰੇ ਖੜਾਂਗੇ ਆਪਾਂ।
ਲਵਲੀ
ਅਸੀਂ ਆਪਣੇ ਘਰੇ ਰਵਾਂਗੇ ਅੱਜ। ਤੁਹਾਡੇ ਘਰੇ ਆਵਾਂਗੇ ਸੋਮਵਾਰ।
ਠੀਕ
ਠੀਕ ਆ, ਆਇਓ ਆਇਓ। ਚਲੋ ਵੇਖਦੇ ਸੋਮਵਾਰ
ਹਰਗੁਣ ਨੂੰ ਨੀਂਦ ਚੜੀ ਵਾਸੀਆਂ ਲੈਣ ਦੀ।
ਪਹੁੰਚ ਗਏ ਘਰੇ, ਲਵਲੀ ਹੁਣਾਂ ਦੇ ਘਰੇ ਛੱਡ ਆਏ ਆ। ਅੱਜ ਮੰਮੀ ਨੇ ਆਹ ਕਿਹੜੀ ਰਜਾਈ ਲਈ? ਤਲਾਈ ਲੈ ਲਈ? ਰਜਾਈਆਂ ਸਾਂਭਤੀ ਹੋਣੀ ਆ ਨਾ ਸੱਚ?
ਨਹੀਂ, ਨਹੀਂ।
ਹਰਗੁਣ, ਦੁੱਧ ਪੀ ਲਓ।
ਘਰੇ ਪਹੁੰਚ ਗਏ। ਕਿਆ ਕਰਦਾ?
ਤੁਹਾਡੀ ਮੰਮਾ ਨੂੰ ਚਾਹ ਕਰ ਦੇ।
ਇੱਕ ਜਣੇ ਦਾ ਕਮੈਂਟ ਆਇਆ, ਕਹਿੰਦੇ ਹਰਗੁਣ ਨੂੰ ਜ਼ਿਆਦਾ ਦਿਖਾਇਆ ਕਰੋ ਵੀ ਅਸੀਂ ਹਰਗੁਣ ਕਰਕੇ ਵਲੌਗ ਦੇਖਦੇ ਆ। ਹਰਗੁਣ, ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਕਰ ਦਿਓ। ਹਰਗੁਣ ਸਤਾਉਣ ਡਈ ਦਾਦੀ ਨੂੰ। ਸੋ ਜੇ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨਵੀਂ ਵੀਡੀਓ ਦੇ ਨਾਲ ਤੇ 3 ਲੱਖ ਸਬਸਕ੍ਰਾਈਬ ਕਰ ਦਿਓ ਯਾਰ, ਥੋੜੇ ਰਹਿ ਗਏ ਆ, ਖਿੱਚ ਦਿਓ ਕੰਮ ਨੂੰ। ਹਾਂਜੀ, ਗੁੜੀਆ ਵਾਸਤੇ ਦੁੱਧ ਬਣਾ ਰਹੀ ਹੈ ਸੰਦੀਪ। ਉੱਠ ਗਈ? ਉੱਠ ਗਈ?